ਭਾਜੀ, ਪਰਫਿਊਮ ਦਿਖਾਇਓ।
ਪਰਫਿਊਮ? ਸਿਮਰਨ, ਵੀਰੇ ਨੂੰ ਪਰਫਿਊਮ ਦਿਖਾ, ਮੈਂ ਸ਼ਟਰ ਲਾ ਕੇ ਆਇਆ।
ਕਿਉਂ ਭਾਜੀ, ਤੁਸੀਂ ਦਿਖਾ ਦਿਓ।
ਭਾਜੀ, ਕੁੜੀ ਨੂੰ ਸਾਰਾ ਕੰਮ ਆਂਦਾ ਹੈ, ਉਹਨੂੰ ਪਤਾ ਹੈ। ਦਿਖਾ ਦੇ ਸਿਮਰਨ।
ਜੀ, ਆਹ ਲਓ ਵੀਰੇ, ਆਹ ਪਰਫਿਊਮ ਨਾ ਬਹੁਤ ਵਧੀਆ ਵਾ ਤੇ ਇੱਕ ਆਹ ਵੀ, ਇਹ ਤਾਂ ਲੇਡੀਜ਼ ਜੈਂਟਸ ਦੋਨੋਂ ਯੂਜ਼ ਕਰ ਸਕਦੇ ਨੇ। ਤੇ ਆਹਾ, ਇਹਦੀ ਤਾਂ ਫਰੈਗਨੈਂਸ ਹੀ ਬਹੁਤ ਵਧੀਆ ਵਾ।
ਉਹ ਆਹ ਕੀ ਦਿਖਾਈ ਜਾਂਦੇ ਹੋ? ਤੈਨੂੰ ਪਤਾ ਹੈਗਾ ਮੈਂ ਕੌਣ ਆ? ਆ ਕਿੰਨੇ ਦਾ ਪਰਫਿਊਮ ਆ?
ਵੀਰੇ, ਡੇਢ ਸੌ।
ਆ ਡੇਢ ਦੋ ਸੌ ਵਾਲੇ ਪਰਫਿਊਮ ਲਾਉਂਗਾ ਮੈਂ? ਇਸ ਤੋਂ ਵਧੀਆ ਨਹੀਂ ਹੈਗਾ ਤੁਹਾਡੇ ਕੋਲ?
ਵੀਰੇ, ਵਧੀਆ ਤਾਂ ਹੈਗਾ ਵਾ।
ਓਏ, ਅਸੀਂ ਪੰਜ ਪੰਜ ਹਜ਼ਾਰ ਵਾਲਾ ਪਰਫਿਊਮ ਲਾਉਂਦੇ ਆ। ਉਹ ਤਾਂ ਹੀ ਤਾਂ ਤੁਹਾਡੀ ਦੁਕਾਨਾਂ ਤੇ ਕੋਈ ਗਾਹਕ ਚੜਦਾ ਨਹੀਂ ਆ, ਤਾਂ ਹੀ ਤਾਂ ਸਾਰੇ ਮਾਲ ਵੱਲ ਭੱਜਦੇ ਨੇ। ਵਧੀਆ ਚੀਜ਼ ਰੱਖੋਗੇ ਤੇ ਗਾਹਕ ਆਊਗਾ ਤੁਹਾਡੇ ਕੋਲ।
ਵੀਰੇ, ਤੁਸੀਂ ਨਹੀਂ ਲੈਣਾ ਨਾ ਲਓ, ਪਰ ਤੁਸੀਂ ਇਦਾਂ ਤਾਂ ਨਾ ਨਾ ਬੋਲੋ।
ਇਹਦੇ ਨਾਲ ਤਾਂ ਮੇਰੇ ਪਸੀਨੇ ਦੀ ਫ੍ਰੈਗਰੈਂਸ ਜ਼ਿਆਦਾ ਵਧੀਆ ਹੋਣੀ ਆ। ਉਹ ਚੱਜ ਦੀ ਚੀਜ਼ਾਂ ਰੱਖੋਗੇ ਤਾਂ ਗਾਹਕ ਆਣਾ ਤੁਹਾਡੇ ਕੋਲ।
ਕੀ ਗੱਲ ਹੋ ਗਈ ਭਾਜੀ?
ਭਾਈ, ਤੁਹਾਨੂੰ ਪਤਾ ਨਹੀਂ ਮੈਂ ਕੌਣ ਆ?
ਕੀ ਗੱਲ ਕੀ ਹੋਈ ਵੀਰੇ, ਦੱਸੋ ਤਾਂ ਸਹੀ।
ਉਹ ਭਾਜੀ, ਇਹ ਡੇਢ ਦੋ ਸੌ ਵਾਲਾ ਪਰਫਿਊਮ ਲਾਉਂਗਾ ਮੈਂ? ਉਹ ਭਾਜੀ, ਬ੍ਰਾਂਡਡ ਚੀਜ਼ ਦਿਖਾਓ। ਉਹ ਤਾਂ ਮੈਂ ਜਾ ਰਿਹਾ ਸੀ ਮਾਲ, ਚੱਲ ਮੈਂ ਦੇਖ ਲਿਆ, ਮੈਂ ਕਿਹਾ ਚੱਲ ਦੁਕਾਨ ਵਾਲੇ ਦਾ ਭਲਾ ਕਰਦੇ ਜਾਂਦੇ ਆ, ਪਰ ਮੈਨੂੰ ਕੀ ਪਤਾ ਸੀ ਇੱਥੇ ਤਾਂ ਡੇਢ ਦੋ ਸੌ ਵਾਲੇ, ਸੌ ਸੌ ਵਾਲੇ ਪਰਫਿਊਮ ਰੱਖੇ ਹੋਏ ਤੁਸੀਂ।
ਮਤਲਬ ਤੁਹਾਨੂੰ ਬ੍ਰਾਂਡਡ ਚਾਹੀਦਾ ਹੈ?
ਉਹ ਭਾਜੀ, ਬ੍ਰਾਂਡਡ ਦਿਖਾਓ ਜੇ ਹੈਗਾ ਕੋਈ।
ਪਹਿਲਾਂ ਤਾਂ ਤੁਹਾਡਾ ਸ਼ੁਕਰੀਆ ਭਾਈ, ਤੁਸੀਂ ਸਾਡੇ ਦੁਕਾਨਦਾਰ ਬਾਰੇ ਕੁਝ ਸੋਚਿਆ। ਛੋਟੀ ਜਿਹੀ ਰਿਕੁਐਸਟ ਹੈ ਤੁਹਾਡੇ ਅੱਗੇ, ਥੋੜਾ ਜਿਹਾ ਹੌਲੀ ਬੋਲੋ ਭਾਜੀ। ਆ ਜਾਓ, ਮੈਂ ਤੁਹਾਨੂੰ ਬ੍ਰਾਂਡਡ ਦੇਣਾ ਭਾਜੀ, ਗੁੱਸਾ ਨਾ ਕਰੋ। ਸਿਮਰਨ, ਆਪਣੇ ਕੋਲ ਬ੍ਰਾਂਡਡ ਪਿਆ ਤਾਂ ਹੈ, ਜਲਦੀ ਲੈ ਕੇ ਆ।
ਵੀਰੇ, ਕਿਹੜਾ?
ਉਹ ਪਿਆ ਤਾਂ ਹੈ। ਹਾਂ, ਤੈਨੂੰ ਪਤਾ ਬ੍ਰਾਂਡਡ ਹੈਗਾ, ਆਹੀ ਮੰਗਦੇ ਨੇ। ਐਕਚੁਅਲੀ ਇਹ ਹੈਗੇ ਆ ਅਮੀਰ ਲੋਕ, ਇਹਨਾਂ ਨੂੰ ਇਹ ਚਾਹੀਦਾ ਹੈ। ਲੋ ਵੀਰੇ, ਆਹ ਜਿਹੜਾ ਪਰਫਿਊਮ ਆ ਨਾ, ਹਜੇ ਆਪਣੇ ਇੰਡੀਆ ਦੇ ਵਿੱਚ ਲਾਂਚ ਹੀ ਨਹੀਂ ਹੋਇਆ। ਦੁਬਈ ਦਾ ਬ੍ਰਾਂਡ ਹੈ, ਠੀਕ ਹੈ ਜੀ। ਜੇ ਤੁਸੀਂ ਇੱਕ ਵਾਰੀ ਇਹਦੀ ਲੁੱਕ ਦੇਖ ਲਈ ਨਾ ਭਾਜੀ, ਤੁਸੀਂ ਦੀਵਾਨੇ ਹੋ ਜਾਣਾ। ਜੇ ਤੁਸੀਂ ਇਹਦੀ ਫ੍ਰੈਗਰੈਂਸ ਸੁੰਘ ਲਈ, ਮੈਂ ਕਹਿੰਦਾ ਤੁਸੀਂ ਕਹਿਣਾ ਇਸ ਤੋਂ ਵਧੀਆ ਪਰਫਿਊਮ ਬਣਿਆ ਹੀ ਨਹੀਂ। ਇਹ ਆਹ ਦੇਖੋ, ਹੈ ਨਾ ਕਮਾਲ ਦੀ ਚੀਜ਼ ਭਾਜੀ?
ਉਹ ਆਹ ਬਣੀ ਨਾ ਗੱਲ ਭਾਜੀ।
ਉਹ ਪਹਿਲਾਂ ਨਾ ਕੁੜੀ ਨੂੰ ਪਤਾ ਨਹੀਂ ਲੱਗਿਆ, ਨਵੀਂ ਲੱਗੀ ਆ ਨਾ।
ਭਾਜੀ, ਮੈਂ ਤਾਂ ਤੁਹਾਨੂੰ ਪਹਿਲੇ ਹੀ ਕਿਹਾ ਸੀ ਕਿ ਤੁਸੀਂ ਦਿਖਾਓ।
ਭਾਜੀ, ਮੇਰੇ ਤੋਂ ਗਲਤੀ ਹੋ ਗਈ, ਬੰਦਾ ਪਛਾਣਿਆ ਨਹੀਂ ਜਾਂਦਾ ਕਈ ਵਾਰੀ ਨਾ। ਮਤਲਬ ਵਧੀਆ ਬੰਦਾ ਵੀ ਆ ਜਾਂਦਾ, ਸਾਨੂੰ ਥੋੜੀ ਪਛਾਣ ਘੱਟ ਹੈ ਨਾ। ਸਾਡੇ ਕੋਲ ਜਿਵੇਂ ਏਰੀਆ ਨਾ ਭਾਜੀ, ਡੇਢ ਦੋ ਸੌ ਵਾਲੇ ਕਸਟਮਰ ਆਉਂਦੇ ਆ, ਇਸ ਕਰਕੇ ਸਾਈਡ ਤੇ ਹੀ ਰੱਖਿਆ ਹੋਇਆ। ਨਾਲੇ ਇੱਕ ਗੱਲ ਹੋਰ ਤੁਹਾਡੇ ਫਾਇਦੇ ਲਈ ਦੱਸਦਾ, ਇਹ ਹੋਰ ਕਿਸੇ ਕੋਲ ਹੈ ਹੀ ਨਹੀਂ। ਜੇ ਤੁਸੀਂ ਕਿਸੇ ਪਾਰਟੀ 'ਚ ਲਾ ਕੇ ਚਲੇ ਗਏ ਨਾ ਭਾਜੀ, ਉਹਨਾਂ ਨੇ ਪੁੱਛਣਾ ਹੈ ਕਿਹੜਾ ਹੈ, ਹਜੇ ਤਾਂ ਇੰਡੀਆ 'ਚ ਲਾਂਚ ਨਹੀਂ ਹੋਇਆ। ਸਭ ਤੋਂ ਪਹਿਲਾ ਪੀਸ ਤੁਹਾਡੇ ਕੋਲੇ ਆਣਾ ਹੈ।
ਆਹ ਬਣੀ ਨਾ ਗੱਲ। ਕਿੰਨੇ ਦਾ ਭਾਜੀ ਇਹ?
ਤੁਸੀਂ ਇੱਕ ਵਾਰੀ ਸੁੰਘ ਕੇ ਦੇਖੋ ਭਾਜੀ ਇਹਨੂੰ।
ਆਹਾ ਹਾ, ਕਿਆ ਬਾਤ ਆ ਭਾਜੀ।
ਬਣ ਗਈ ਨਾ ਗੱਲ? ਇਹ ਭਾਜੀ ਕਿਸੇ ਨਾਲ ਗੱਲ ਨਾ ਕਰਿਓ, ਜਦੋਂ ਕੰਪਨੀ ਨੇ ਲਾਂਚ ਕਰਨਾ ਨਾ, ਇਹ ਪੰਜ ਹਜ਼ਾਰ ਦਾ ਕਰਨਾ ਹੈ, ਆਪਾਂ ਤੁਹਾਨੂੰ ਦੇ ਦਾਂਗੇ ਪੈਂਤੀ ਸੌ ਰੁਪਏ ਦਾ।
ਠੀਕ ਆ ਭਾਜੀ, ਕੋਈ ਚੱਕਰ ਨਹੀਂ, ਦੇ ਦਿਓ।
ਦੱਸਿਓ ਨਾ ਕਿਸੇ ਨੂੰ ਭਾਜੀ। ਹੈਂ,
ਭਾਜੀ ਜੇ ਮੈਨੂੰ ਜ਼ਿਆਦਾ ਹੀ ਵਧੀਆ ਲੱਗਿਆ ਨਾ, ਮੇਰੇ ਛੇ ਪੀਸ ਲਿਖ ਲਿਓ।
ਆਪਾਂ ਮੰਗਾ ਦਾਂਗੇ ਭਾਜੀ, ਆਪਾਂ ਪੰਜਾਬ ਦੇ ਪਹਿਲੇ ਡਿਸਟ੍ਰੀਬਿਊਟਰ ਹੋਵਾਂਗੇ ਆਹ ਪਰਫਿਊਮ ਦੇ।
ਹਾਂ ਬਸ ਠੀਕ ਆ ਭਾਜੀ, ਕਰ ਦਿਓ ਪੈਕ, ਕੋਈ ਚੱਕਰ ਹੀ ਨਹੀਂ।
ਆ ਕਰ ਦਈਏ ਭਾਜੀ? ਇਹ ਪੈਂਤੀ ਸੌ ਰੁਪਏ ਦੇ ਦਿਓ, ਆਪਾਂ ਕਿਸੇ ਨੂੰ ਦੱਸਣਾ ਨਹੀਂਗਾ ਭਾਜੀ, ਧਿਆਨ ਰੱਖਿਓ, ਠੀਕ ਆ?
ਠੀਕ ਆ ਭਾਜੀ। ਇੱਕ ਦੋ ਤਿੰਨ ਚਾਰ ਪੰਜ ਛੇ, ਆਹ ਚੱਕੋ ਭਾਜੀ ਪੈਂਤੀ ਸੌ ਰੁਪਈਆ।
ਤੈਨੂੰ ਪਤਾ ਨਹੀਂ ਆਪਣੇ ਕੋਲੇ ਵੀ ਆਈ ਪੀ ਗਾਹਕ ਵੀ ਆਉਂਦੇ ਨੇ ਜਿਹੜੇ ਅਮੀਰਾਂ ਵਾਲਾ ਕੰਮ ਕਰਦੇ ਨੇ। ਲੈ ਦੇਖਿਆ, ਤੈਨੂੰ ਕਿਹਾ ਸੀ ਨਾ ਆਹ ਪਰਫਿਊਮ ਨਾ ਆਪਾਂ ਪੈਂਤੀ ਸੌ ਦਾ ਵੇਚ ਦੇਣਾ, ਉੱਦਾਂ ਦਾ ਪੰਜ ਹਜ਼ਾਰ ਦਾ ਇਹ। ਠੀਕ ਆ ਭਾਜੀ, thank you ਜੀ।
ਓਕੇ ਭਾਜੀ।
ਇੱਕ ਮਿੰਟ ਵੀਰੇ ਗੱਲ ਸੁਣਿਓ,
ਹਾਂਜੀ
ਇਹਦੇ ਛੇ ਪੀਸ ਹੋਰ ਮੰਗਾ ਦਾਂ,
ਮੰਗਾ ਦਿਓ ਭਾਜੀ।
ਫਿਰ ਉਸ ਹਿਸਾਬ ਨਾਲ ਤੁਹਾਡੇ ਤੋਂ ਪੈਸੇ ਲੈ ਲਾਂਗੇ, ਹੈ ਨਾ?
ਹਾਂ ਹਾਂ ਕੋਈ ਚੱਕਰ ਨਹੀਂ ਭਾਜੀ, ਬੋਲੋ ਕਿੰਨੇ ਪੈਸੇ ਹੋਰ ਦੇ ਦਾਂ ਪੈਸੇ?
ਨਹੀਂ ਰੁਕੋ ਭਾਜੀ, ਤੁਸੀਂ ਇੱਦਾਂ ਕਰੋ, ਆਹ ਫੜੋ ਜੀ, ਇੱਕ ਮਿੰਟ ਫੜੋ ਤਾਂ ਸਹੀ, ਅਤੇ ਆਹ ਲਓ ਵੀਰੇ।
ਆਹ ਕੀ, ਇਹ ਕੀ ਕਰ ਰਹੇ ਹੋ?
ਇਹ ਭਾਜੀ ਮੈਂ ਜਿਹੜੀ ਗਲਤੀ ਕਰਨ ਜਾ ਰਿਹਾ ਸੀ ਨਾ, ਉਹ ਸੁਧਾਰ ਰਿਹਾ ਹਾਂ। ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਸੀਗਾ, ਅਸੀਂ ਦੁਕਾਨਦਾਰ ਨਾ ਬੜੇ ਮਜਬੂਰ ਹੁੰਦੇ ਹਾਂ ਭਾਜੀ, ਚਾਹੁੰਦੇ ਹੋਏ ਵੀ ਕੁਛ ਬੋਲ ਨਹੀਂ ਸਕਦੇ ਕਿਸੇ ਨੂੰ। ਇਸ ਕਰਕੇ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਗੇਮ ਘੁਮਾਈ ਹੈ ਜੀ। ਆਹ ਪਰਫਿਊਮ ਕੋਈ ਦੁਬਈ ਦਾ ਬ੍ਰਾਂਡ ਨਹੀਂ ਹੈਗਾ, ਉੱਦਾਂ ਇੰਪੋਰਟਡ ਹੈ, ਠੀਕ ਹੈ ਜੀ। ਚਾਰ ਹਜ਼ਾਰ ਰੁਪਏ ਐਮ ਆਰ ਪੀ ਲੱਗਿਆ ਹੋਇਆ ਇੱਥੇ, ਸਿਰਫ ਅੱਠ ਸੌ ਰੁਪਏ ਦਾ ਵੇਚਦੇ ਹਾਂ ਅਸੀਂ। ਜੇ ਮੈਂ ਤੁਹਾਨੂੰ ਪੈਂਤੀ ਸੌ ਦਾ ਦੇ ਕੇ ਭੇਜ ਦਿੰਦਾ, ਹੈ ਨਾ, ਤੁਹਾਨੂੰ ਤਾਂ ਪਤਾ ਲੱਗਣਾ ਨਹੀਂ ਸੀ, ਤੁਸੀਂ ਤਾਂ ਛੇ ਹੋਰ ਮੰਗਾ ਲੈਣੇ ਸੀ।
ਇਹਦਾ ਮਤਲਬ ਭਾਈ ਤੁਸੀਂ ਬੇਈਮਾਨੀ ਕਰਨ ਲੱਗੇ ਸੀ ਮੇਰੇ ਨਾਲ?
ਬੇਈਮਾਨੀ ਨਹੀਂ ਕਰਨ ਲੱਗਿਆ ਸੀ। ਜੇ ਮੈਂ ਬੇਈਮਾਨੀ ਕਰਨੀ ਹੁੰਦੀ ਨਾ, ਤੇ ਤੁਹਾਨੂੰ ਤੋਰ ਦਿੰਦਾ ਅਤੇ ਛੇ ਪੀਸ ਹੋਰ ਵੀ ਵੇਚ ਦਿੰਦਾ। ਅਸੀਂ ਵੀਰੇ ਆਮ ਜਿਹੇ ਇਨਸਾਨ ਆ, ਦੁਕਾਨਦਾਰ ਆ, ਸਾਡੇ ਹੱਥ ਹਮੇਸ਼ਾ ਬੰਨੇ ਹੁੰਦੇ ਕਸਟਮਰ ਅੱਗੇ। ਅਸੀਂ ਮਿਹਨਤ ਕਰਕੇ ਚੀਜ਼ ਵੇਚਦੇ ਹਾਂ, ਭਾਵੇਂ ਸਾਨੂੰ ਦੋ ਰੁਪਏ ਬਚਣ, ਭਾਵੇਂ ਪੰਜਾਹ ਰੁਪਏ ਬਚਣ। ਪਰ ਜਿਹੜਾ ਤੁਸੀਂ ਕੁੜ ਕੁੜੀ ਨੂੰ ਬੋਲਦੇ ਪਏ ਸੀ ਨਾ, ਉਹ ਗਲਤ ਆ ਵੀਰੇ। ਹੋਊਗਾ ਤੁਹਾਡੇ ਕੋਲ ਜ਼ਿਆਦਾ ਪੈਸਾ, ਹੋਊਗੇ ਤੁਸੀਂ ਅਮੀਰ, ਤੁਸੀਂ ਮੋਲਾਂ 'ਚ ਜਾ ਕੇ ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ ਦੇ ਪਰਫਿਊਮ ਵੀ ਲਾਉਂਦੇ ਹੋਊਗੇ। ਮੇਰੇ ਵੱਲੋਂ ਲੱਖ ਰੁਪਏ ਦਾ ਲਾਓ, ਪਰ ਦੁਕਾਨਦਾਰ ਨੂੰ ਮਾੜਾ ਕਿਉਂ ਬੋਲਦੇ ਹੋ ਯਾਰ? ਹਰ ਬੰਦਾ ਅਫੋਰਡ ਨਹੀਂ ਕਰ ਸਕਦਾ ਭਾਜੀ ਪੰਜ ਪੰਜ ਹਜ਼ਾਰ ਦੇ ਪਰਫਿਊਮ। ਡੇਢ ਦੋ ਸੌ ਵਾਲੇ ਕੰਪਨੀ ਨੇ ਤਾਂ ਹੀ ਬਣਾਏ ਆ।
ਚਲੋ
ਜੇ ਤੁਹਾਡੇ ਪਸੀਨੇ ਦੀ ਸਮੈਲ ਇੰਨੀ ਵਧੀਆ ਹੁੰਦੀ ਨਾ, ਤਾਂ ਤੁਹਾਨੂੰ ਪਰਫਿਊਮਾਂ ਦੀ ਲੋੜ ਨਾ ਪੈਂਦੀ। ਭਾਈ ਸਾਹਿਬ, ਤੁਹਾਡੇ 'ਚ ਹੈਗਾ ਅਮੀਰਾਂ ਵਾਲਾ ਪਸੀਨਾ, ਨਾਲੇ ਜਲਦੀ ਆ ਜਾਂਦਾ, ਕਿਉਂਕਿ ਸਾਰਾ ਦਿਨ ਤਾਂ ਤੁਸੀਂ ਏਸੀਆਂ 'ਚ ਰਹਿਣਾ, ਏਸੀ ਵਾਲੀਆਂ ਕੋਠੀਆਂ, ਏਸੀ ਵਾਲੀਆਂ ਕਾਰਾਂ। ਤੁਹਾਨੂੰ ਸਾਡੀਆਂ ਗਰੀਬਾਂ ਦੀਆਂ ਦੁਕਾਨਾਂ ਦਿਖਦੀਆਂ ਹੀ ਕੀ ਨੇ? ਅਸੀਂ ਵੀਰੇ ਮਜਬੂਰ ਹੁੰਦੇ ਹਾਂ, ਅਸੀਂ ਕਸਟਮਰ ਨੂੰ ਸਿੱਧਾ ਨਹੀਂ ਬੋਲ ਸਕਦੇ, ਅਸੀਂ ਮਿਹਨਤ ਹੀ ਕਰ ਸਕਦੇ ਹਾਂ।
ਤਾਂ ਹੀ ਮੈਂ ਤੁਹਾਨੂੰ ਇਹ ਚੀਜ਼ ਸਿਖਾਉਣ ਲਈ ਇਹ ਡਰਾਮਾ ਕੀਤਾ ਕਿ ਤੁਹਾਨੂੰ ਜੇ ਮਾਈਂਡ ਵਾਸ਼ ਕਰਕੇ ਕੋਈ ਵੀ ਚੀਜ਼ ਵੇਚਣੀ ਹੋਵੇ ਨਾ, ਬੜੀ ਸੌਖੀ ਹੈ। ਅਸੀਂ ਮੈਂ ਕਹਿ ਤਾ ਕਿ ਬਾਹਰਲਾ ਬ੍ਰਾਂਡ ਆ ਜੀ, ਇਕੱਲੇ ਤੁਸੀਂ ਹੋ ਜੀ, ਤੁਸੀਂ ਉਹ ਚਲਾ ਸਕਦੇ ਹੋ, ਤਾਂ ਤੁਹਾਡੀ ਸੁਸਾਇਟੀ ਦੇ ਵਿੱਚ ਇੱਜ਼ਤ ਵੱਧ ਜੂਗੀ, ਹੈ ਨਾ? ਪੈਂਤੀ ਸੌ ਛੱਡ, ਮੈਂ ਪੰਜ ਹਜ਼ਾਰ ਕਹਿੰਦਾ, ਤੁਸੀਂ ਤਾਂ ਵੀ ਲੈ ਜਾਣਾ ਸੀ। ਇਸੇ ਚੀਜ਼ ਦਾ ਮਾਲ ਵਾਲੇ ਜਾਂ ਵੱਡੀਆਂ ਦੁਕਾਨਾਂ ਵਾਲੇ ਫਾਇਦਾ ਚੱਕਦੇ ਨੇ। ਤੁਹਾਨੂੰ ਇਹ ਚੀਜ਼ ਕਦੇ ਸਮਝ ਨਹੀਂ ਆਉਣੀ, ਕਿਉਂਕਿ ਤੁਸੀਂ ਨਾ ਸਿੰਬਲ ਸਟੇਟਸ ਦੇ ਪਿੱਛੇ ਸਾਰਾ ਨੁਕਸਾਨ ਕਰਾਉਂਦੇ ਹੋ। ਜਿਹੜੀ ਚੀਜ਼ ਦੀ ਲੋੜ ਨਹੀਂ ਵੀ ਆ ਉਹ ਵੀ ਲੈ ਕੇ ਜਾਂਦੇ ਹੋ ਤੁਸੀਂ।
ਭਾਜੀ, ਮੈਂ ਪੈਸੇ ਦੇ ਹੰਕਾਰ 'ਚ ਕਦੇ ਸਮਝ ਹੀ ਨਹੀਂ ਪਾਇਆ ਚੀਜ਼ਾਂ ਨੂੰ। ਤੁਸੀਂ ਅੱਜ ਬੜੇ ਵਧੀਆ ਤਰੀਕੇ ਨਾਲ ਸਮਝਾਇਆ ਅਤੇ ਮੈਂ ਯਾਦ ਰੱਖੂੰਗਾ ਅੱਗੋਂ, ਅਤੇ ਅੱਗੋਂ ਆਉਣ ਵਾਲੀ ਪੀੜ੍ਹੀ ਨੂੰ ਵੀ ਸਮਝਾਊਂਗਾ, ਆਪਣੇ ਸੁਸਾਇਟੀ ਦੇ ਲੋਕਾਂ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਭੈਣੇ ਸੋਰੀ, ਮੈਂ ਬਹੁਤ ਤੈਨੂੰ ਆਵਾ ਤਵਾ ਬੋਲਿਆ।
ਵੀਰੇ, ਹਰ ਬੰਦੇ ਨੂੰ ਜੀਣ ਦਾ ਅਧਿਕਾਰ ਹੈ। ਕੋਈ ਬੰਦਾ ਸੌ ਰੁਪਏ ਦਾ ਅਫੋਰਡ ਕਰ ਸਕਦਾ ਅਤੇ ਕੋਈ ਲੱਖ ਰੁਪਏ ਦਾ, ਪਰ ਆਪਣੀ ਸੁਸਾਇਟੀ ਨੂੰ ਇਹ ਚੀਜ਼ਾਂ ਸਮਝ ਨਹੀਂ ਆਉਂਦੀਆਂ। ਲੋਕੀ ਆਪਣਾ ਸਿੰਬਲ ਸਟੇਟਸ ਬਣਾਉਣ ਲਈ ਨਾ ਦੂਜੇ ਲੋਕਾਂ ਨੂੰ ਗਿਰਾ ਕੇ ਬੜਾ ਖੁਸ਼ ਹੁੰਦੇ ਨੇ। ਪਰਫਿਊਮ ਉਹੀ ਹੁੰਦੇ ਨੇ, ਆਹ ਇੱਤਰ ਜਿਹੜੇ ਆਏ ਨੇ ਇਹ ਵੀ ਉਹੀ ਹੁੰਦੇ ਨੇ। ਕੋਈ ਸੌ ਰੁਪਏ ਦਾ ਵੇਚ ਰਿਹਾ ਅਤੇ ਕੋਈ ਪੰਜਾਹ ਹਜ਼ਾਰ ਰੁਪਏ ਦਾ, ਸਮਝੇ? ਸਾਡੇ ਕੋਲ ਸਾਰੀਆਂ ਚੀਜ਼ਾਂ ਓਰੀਜਨਲ ਪਈਆਂ ਨੇ। ਜਿਹੜੀ ਡੇਢ ਸੌ ਵਾਲੀ ਚੀਜ਼ ਹੈ ਨਾ, ਉਹ ਵੀ ਕੰਪਨੀ ਦੀ ਚੀਜ਼ ਹੈ ਵੀਰੇ, ਫੋਰ ਐਵਰ ਕੰਪਨੀ ਹੈ, ਕੋਈ ਮਾੜੀ ਚੀਜ਼ ਨਹੀਂ ਵੇਚਦੇ ਅਸੀਂ। ਬਾਕੀ ਤੁਹਾਨੂੰ ਸ਼ਾਇਦ ਸਾਡੀ ਗੱਲ ਜੇ ਬੁਰੀ ਲੱਗੀ ਹੋਵੇ ਤਾਂ ਮਾਫੀ।
ਨਹੀਂ ਨਹੀਂ ਭਾਜੀ, ਹੱਥ ਨਾ ਜੋੜੋ, ਮੈਨੂੰ ਤੁਹਾਡੀ ਗੱਲ ਪੂਰੀ ਸਮਝ ਲੱਗ ਗਈ ਹੈ, ਮੈਂ ਅੱਗੋਂ ਧਿਆਨ ਰੱਖੂੰਗਾ। ਠੀਕ ਹੈ ਭਾਜੀ, ਧੰਨਵਾਦ।
ਸ਼ੁਕਰੀਆ ਵੀਰੇ, ਸ਼ੁਕਰੀਆ ਵੀਰੇ। ਦੇਖ ਲਿਆ ਫਿਰ, ਇੱਦਾਂ ਸਮਝਾਈਦਾ ਹੁੰਦਾ ਕਸਟਮਰ ਨੂੰ। ਕਸਟਮਰ ਆ ਕੇ ਕੁਛ ਵੀ ਬੋਲੇ ਸੁਣ ਲਈਦਾ ਹੁੰਦਾ, ਪਰ ਉਹਨੂੰ ਇੱਦਾਂ ਨਹੀਂ ਅਹਿਸਾਸ ਹੋਣਾ ਚਾਹੀਦਾ ਕਿ ਆਪਾਂ ਗਲਤ ਹਾਂ। ਜੇ ਆਪਾਂ ਸਹੀ ਹਾਂ, ਆਪਾਂ ਕਿਉਂ ਅਹਿਸਾਸ ਹੋਣ ਦਈਏ ਆਪਣੇ ਆਪ? ਠੀਕ ਹੈ, ਉਹੀ ਅੱਠ ਸੌ ਵਾਲਾ ਮੈਂ ਪੈਂਤੀ ਸੌ ਦੇ ਕੇ ਭੇਜ ਦਿੰਦਾ, ਉਹਨੇ ਬੜਾ ਖੁਸ਼ ਹੋਣਾ ਸੀ। ਪਰ ਆਪਾਂ ਫਿਰ ਬੇਈਮਾਨੀ ਨਹੀਂ ਨਾ ਕਰ ਸਕਦੇ ਕਿਸੇ ਨਾਲ। ਚੱਲ ਕੋਈ ਨਾ, ਕਰ ਲਾ ਕੰਮ।